ਕਿ ਜੋ ਅੱਜ ਹੋ ਰਿਹਾ, ਇਹ ਅੱਜ ਕ੍ਰਿਕਟ, ਹਿੰਦੋਸਤਾਨ ਦੀ ਕ੍ਰਿਕੇਟ ਨੂੰ ਐਕਸਪੈਲ ਕੀਤਾ, ਬਿਲਕੁਲ ਖਰਾਬ ਕੀਤਾ ਜਾ ਰਿਹਾ। ਕਿਉਂ ਖਰਾਬ ਕੀਤਾ ਜਾ ਰਿਹਾ? ਕਿਉਂਕਿ ਅੱਜ ਦੀ ਡੇਟ 'ਚ ਬੱਚੇ ਕ੍ਰਿਕਟ ਸਿੱਖਣੀ ਨਹੀਂ ਚਾਹੁੰਦੇ। ਜਿਹੜਾ ਵੀ ਆਉਂਦਾ, ਉਹ ਭਾਵੇਂ ਬਸ ਪੈਸਾ ਉਹਦੇ ਕੋਲ ਹੁੰਦਾ, ਉਹ ਇਹ ਕਹਿੰਦਾ ਮੇਰਾ ਬੱਚਾ ਆਈਪੀਐਲ ਖਿਲਾ ਦਿਓ, ਕਿਸ ਤਰ੍ਹਾਂ ਮਰਜ਼ੀ ਖਿਲਾ ਦਿਓ। ਤੁਸੀਂ ਪਿੱਛੇ ਜੇ ਕਹਾਣੀ ਸੁਣੀ ਹੋਣੀ ਹੈ, ਦੋ ਢਾਈ ਕਰੋੜ ਰੁਪਇਆ ਪਿੱਛੇ ਜੇ ਪੰਚਕੂਲੇ ਦੀ ਇੱਕ ਔਰਤ ਸੀ, ਉਹਨੇ ਆਪਣੇ ਬੱਚੇ ਵਾਸਤੇ ਦਿੱਤਾ ਦੋ ਢਾਈ ਕਰੋੜ ਰੁਪਏ।
ਜੀ।
ਮਤਲਬ ਤੁਸੀਂ ਇਹ ਨਾ ਸੋਚੋ ਅੱਜ ਸਤਾਈ ਕਰੋੜ ਦਾ ਵਿਕੇ, ਆਉਣ ਵਾਲੇ ਟਾਈਮ 'ਚ ਹੋ ਸਕਦਾ ਪੰਜਾਹ ਕਰੋੜ ਦਾ ਵਿਕੇ, ਕਿਉਂਕਿ ਜੇ ਇਸ ਤਰ੍ਹਾਂ ਹੀ ਕ੍ਰਿਕਟ ਚੱਲਦੀ ਰਹੀ ਤੇ ਆਉਣ ਵਾਲੇ ਟਾਈਮ 'ਚ ਸ਼ਾਇਦ ਉਹ ਜਿਹੜੀ ਕ੍ਰਿਕਟ ਪਹਿਲਾਂ ਅਸੀਂ ਦੇਖੀ ਹੈ ਯੋਗਰਾਜ ਦੇ ਟਾਈਮ ਤੇ ਜਾਂ ਗਵਾਸਕਰ ਦੇ ਟਾਈਮ ਤੇ ਜਾਂ ਕੋਹਲੀ ਹੋਣੀ ਕ੍ਰਿਕਟ ਖੇਲਿਆ, ਉਹ ਕ੍ਰਿਕਟ ਸਾਡੇ ਅੱਗੇ ਅੱਗੇ ਦੇਖਣ ਨੂੰ ਨਹੀਂ ਮਿਲੇਗੀ। ਇਹ ਇੱਕ ਤਮਾਸ਼ਾ ਕ੍ਰਿਕਟ ਬਣ ਜਾਏਗੀ। ਕ੍ਰਿਕਟ ਨੇ ਇੱਕ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਅੱਜ ਦੀ ਡੇਟ ਦੇ ਵਿੱਚ ਤਿੰਨ ਸੌ ਅਕੈਡਮੀਆਂ ਕ੍ਰਿਕਟ ਦੀਆਂ, ਬਾਕੀ ਗੇਮਾਂ ਦੀਆਂ ਕਿੱਥੇ ਅਕੈਡਮੀਆਂ ਨੇ? ਕੌਣ ਬੱਚਾ ਆਪਣੇ ਨੂੰ ਕੋਈ ਫੁੱਟਬਾਲ ਖਿਲਾਉਣਾ ਚਾਹੇਗਾ ਜਾਂ ਕੌਣ ਹਾਕੀ ਖਿਲਾਉਣਾ ਚਾਹੇਗਾ ਜਦੋਂ ਤੁਹਾਡੇ ਇੱਕ ਇੱਕ ਪਲੇਅਰ ਨੂੰ ਸਤਾਈ ਕਰੋੜ ਮਿਲਣਗੇ? ਔਰ ਆਉਣ ਵਾਲੇ ਟਾਈਮ 'ਚ ਜਿਹੜਾ ਚੰਗਾ ਪਲੇਅਰ ਆ, ਉਹ ਅੱਗੇ ਡੋਮੈਸਟਿਕ ਕ੍ਰਿਕਟ ਖੇਲਣ ਨੂੰ ਤਿਆਰ ਨਹੀਂ। ਰਾਂਝੀ ਟਰੋਫੀ 'ਚ ਅੱਗੇ ਬੰਦੇ ਅਨਫਿਟ ਹੋਣਗੇ, ਜਦੋਂ ਆਈਪੀਐਲ ਸ਼ੁਰੂ ਹੋਏਗਾ ਸਾਰੇ ਬੰਦੇ ਫਿੱਟ ਹੋ ਜਾਣਗੇ, ਕਿਉਂਕਿ ਆਈਪੀਐਲ 'ਚ ਚਾਰ ਓਵਰ ਕਰਨੇ, ਚਾਰ ਓਵਰ ਦੇ ਕਰੋੜਾਂ ਰੁਪਏ ਮਿਲ ਰਹੇ। ਇਸ ਕਰਕੇ ਬਾਕੀ ਬੀਸੀਸੀਆਈ ਦਾ ਕੋਈ ਕਸੂਰ ਨਹੀਂ, ਕਿਉਂ ਬੀਸੀਸੀਆਈ ਅੰਡਰ ਉੱਨੀ ਤੱਕ ਟਵੰਟੀ ਟਵੰਟੀ ਪ੍ਰਮੋਟ ਹੀ ਨਹੀਂ ਕਰਦੀ। ਤੁਸੀਂ ਜਦੋਂ ਬੇਸਿਕ ਸਿੱਖਣੀ ਆ, ਅੰਡਰ ਸੋਲਾਂ ਤੱਕ ਕੋਈ ਟਵੰਟੀ ਟਵੰਟੀ ਨਹੀਂ, ਬੇਸਿਕ ਉਹ ਠੀਕ ਕਰਦੇ ਨੇ। ਪਰ ਜਿਹੜੀ ਆਮ ਜਨਤਾ, ਜਿਹੜੇ ਜਿਹੜੇ ਅੱਜ ਕੱਲ੍ਹ ਮਾਂ-ਬਾਪ ਨੇ, ਉਹ ਮਾਂ-ਬਾਪ ਆਪਣੇ ਬੱਚੇ ਨੂੰ ਇਹ ਸੋਚਦੇ ਨੇ ਕਿ ਬੱਚਾ ਪਹਿਲੇ ਦਿਨ ਤੋਂ ਹੀ ਟਵੰਟੀ ਟਵੰਟੀ ਖੇਲੇ। ਔਰ ਅੱਜ ਦੀ ਡੇਟ 'ਤੇ ਸਾਰੀਆਂ ਮਤਲਬ ਜਿੰਨੀਆਂ ਅਕੈਡਮੀਆਂ, ਤਿੰਨ ਚਾਰ ਸੌ ਅਕੈਡਮੀ ਚੰਡੀਗੜ੍ਹ 'ਤੇ, ਸਾਰੇ ਟਵੰਟੀ ਟਵੰਟੀ ਕਰਾ ਰਹੇ ਨੇ। ਕਿ ਜੋ ਅੱਜ ਹੋ ਰਿਹਾ, ਇਹ ਅੱਜ ਕ੍ਰਿਕਟ, ਹਿੰਦੋਸਤਾਨ ਦੀ ਕ੍ਰਿਕੇਟ ਨੂੰ ਐਕਸਪੈਲ ਕੀਤਾ, ਬਿਲਕੁਲ ਖਰਾਬ ਕੀਤਾ ਜਾ ਰਿਹਾ। ਕਿਉਂ ਖਰਾਬ ਕੀਤਾ ਜਾ ਰਿਹਾ? ਕਿਉਂਕਿ ਅੱਜ ਦੀ ਡੇਟ 'ਚ ਬੱਚੇ ਕ੍ਰਿਕਟ ਸਿੱਖਣੀ ਨਹੀਂ ਚਾਹੁੰਦੇ। ਜਿਹੜਾ ਵੀ ਆਉਂਦਾ, ਉਹ ਭਾਵੇਂ ਬਸ ਪੈਸਾ ਉਹਦੇ ਕੋਲ ਹੁੰਦਾ, ਉਹ ਇਹ ਕਹਿੰਦਾ ਮੇਰਾ ਬੱਚਾ ਆਈਪੀਐਲ ਖਿਲਾ ਦਿਓ, ਕਿਸ ਤਰ੍ਹਾਂ ਮਰਜ਼ੀ ਖਿਲਾ ਦਿਓ। ਤੁਸੀਂ ਪਿੱਛੇ ਜੇ ਕਹਾਣੀ ਸੁਣੀ ਹੋਣੀ ਹੈ, ਦੋ ਢਾਈ ਕਰੋੜ ਰੁਪਇਆ ਪਿੱਛੇ ਜੇ ਪੰਚਕੂਲੇ ਦੀ ਇੱਕ ਔਰਤ ਸੀ, ਉਹਨੇ ਆਪਣੇ ਬੱਚੇ ਵਾਸਤੇ ਦਿੱਤਾ ਦੋ ਢਾਈ ਕਰੋੜ ਰੁਪਏ।
ਜੀ।
ਮਤਲਬ ਤੁਸੀਂ ਇਹ ਨਾ ਸੋਚੋ ਅੱਜ ਸਤਾਈ ਕਰੋੜ ਦਾ ਵਿਕੇ, ਆਉਣ ਵਾਲੇ ਟਾਈਮ 'ਚ ਹੋ ਸਕਦਾ ਪੰਜਾਹ ਕਰੋੜ ਦਾ ਵਿਕੇ, ਕਿਉਂਕਿ ਜੇ ਇਸ ਤਰ੍ਹਾਂ ਹੀ ਕ੍ਰਿਕਟ ਚੱਲਦੀ ਰਹੀ ਤੇ ਆਉਣ ਵਾਲੇ ਟਾਈਮ 'ਚ ਸ਼ਾਇਦ ਉਹ ਜਿਹੜੀ ਕ੍ਰਿਕਟ ਪਹਿਲਾਂ ਅਸੀਂ ਦੇਖੀ ਹੈ ਯੋਗਰਾਜ ਦੇ ਟਾਈਮ ਤੇ ਜਾਂ ਗਵਾਸਕਰ ਦੇ ਟਾਈਮ ਤੇ ਜਾਂ ਕੋਹਲੀ ਹੋਣੀ ਕ੍ਰਿਕਟ ਖੇਲਿਆ, ਉਹ ਕ੍ਰਿਕਟ ਸਾਡੇ ਅੱਗੇ ਅੱਗੇ ਦੇਖਣ ਨੂੰ ਨਹੀਂ ਮਿਲੇਗੀ। ਇਹ ਇੱਕ ਤਮਾਸ਼ਾ ਕ੍ਰਿਕਟ ਬਣ ਜਾਏਗੀ। ਕ੍ਰਿਕਟ ਨੇ ਇੱਕ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਅੱਜ ਦੀ ਡੇਟ ਦੇ ਵਿੱਚ ਤਿੰਨ ਸੌ ਅਕੈਡਮੀਆਂ ਕ੍ਰਿਕਟ ਦੀਆਂ, ਬਾਕੀ ਗੇਮਾਂ ਦੀਆਂ ਕਿੱਥੇ ਅਕੈਡਮੀਆਂ ਨੇ? ਕੌਣ ਬੱਚਾ ਆਪਣੇ ਨੂੰ ਕੋਈ ਫੁੱਟਬਾਲ ਖਿਲਾਉਣਾ ਚਾਹੇਗਾ ਜਾਂ ਕੌਣ ਹਾਕੀ ਖਿਲਾਉਣਾ ਚਾਹੇਗਾ, ਜਦੋਂ ਤੁਹਾਡੇ ਇੱਕ ਇੱਕ ਪਲੇਅਰ ਨੂੰ ਸਤਾਈ ਕਰੋੜ ਮਿਲਣਗੇ? ਔਰ ਆਉਣ ਵਾਲੇ ਟਾਈਮ 'ਚ ਜਿਹੜਾ ਚੰਗਾ ਪਲੇਅਰ ਆ, ਉਹ ਅੱਗੇ ਡੋਮੈਸਟਿਕ ਕ੍ਰਿਕਟ ਖੇਲਣ ਨੂੰ ਤਿਆਰ ਨਹੀਂ। ਰਾਂਝੀ ਟਰੋਫੀ ਜਾ ਕੇ ਬੰਦੇ ਅਨਫਿਟ ਹੋਣਗੇ। ਜਦੋਂ ਆਈਪੀਐਲ ਸ਼ੁਰੂ ਹੋਏਗਾ, ਸਾਰੇ ਬੰਦੇ ਫਿੱਟ ਹੋ ਜਾਣਗੇ, ਕਿਉਂਕਿ ਆਈਪੀਐਲ 'ਚ ਚਾਰ ਓਵਰ ਕਰਨੇ, ਚਾਰ ਓਵਰ ਦੇ ਕਰੋੜਾਂ ਰੁਪਏ ਮਿਲ ਰਹੇ। ਇਸ ਕਰਕੇ ਬਾਕੀ ਬੀਸੀਸੀਆਈ ਦਾ ਕੋਈ ਕਸੂਰ ਨਹੀਂ, ਕਿਉਂ ਬੀਸੀਸੀਆਈ ਅੰਡਰ ਉੱਨੀ ਤੱਕ ਟਵੰਟੀ ਟਵੰਟੀ ਪ੍ਰਮੋਟ ਹੀ ਨਹੀਂ ਕਰਦੀ। ਤੁਸੀਂ ਜਦੋਂ ਬੇਸਿਕ ਸਿੱਖਣੀ ਆ, ਅੰਡਰ ਸੋਲਾਂ ਤੱਕ ਕੋਈ ਟਵੰਟੀ ਟਵੰਟੀ ਨਹੀਂ, ਬੇਸਿਕ ਉਹ ਠੀਕ ਕਰਦੇ ਨੇ। ਪਰ ਜਿਹੜੀ ਆਮ ਜਨਤਾ, ਜਿਹੜੇ ਜਿਹੜੇ ਅੱਜ ਕੱਲ ਮਾਪੇ ਨੇ, ਉਹ ਮਾਪੇ ਆਪਣੇ ਬੱਚੇ ਨੂੰ ਇਹ ਸੋਚਦੇ ਨੇ ਕਿ ਬੱਚਾ ਪਹਿਲੇ ਦਿਨ ਤੋਂ ਹੀ ਟਵੰਟੀ ਟਵੰਟੀ ਖੇਲੇ। ਔਰ ਅੱਜ ਦੀ ਡੇਟ ਤੇ ਸਾਰੀਆਂ, ਮਤਲਬ ਜਿੰਨੀਆਂ ਅਕੈਡਮੀਆਂ, ਤਿੰਨ ਚਾਰ ਸੌ ਅਕੈਡਮੀ ਚੰਡੀਗੜ੍ਹ ਤੇ, ਸਾਰੇ ਟਵੰਟੀ ਟਵੰਟੀ ਕਰਾ ਰਹੇ ਨੇ।